ਕਿੱਧਰੋਂ ਆਏ? ਤੁਹਾਡਾ ਨਾਂ ਕੀ ਜੇ?
ਬਲਦੇਵ ਸਿੰਘ।
ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਆਪਣੇ ਕੁੱਕੜਾਂ ਵਾਲੀ ਤੋਂ।
ਤੇ ਤੁਹਾਡਾ ਪਿੰਡ ਕਿਹੜਾ ਆ?
ਬਟਾਲਾ।
ਬਟਾਲਾ ਖਾਸ?
ਹਾਂਜੀ।
ਅੱਛਾ, ਤੇ ਕਿੱਧਰੋਂ ਆਏ ਤੁਸੀਂ?
ਕੁੱਕੜਾਂ ਵਾਲੀ ਤੋਂ ਇੱਟ ਲਾ ਕੇ ਆਏ ਹਾਂ।
ਅੱਛਾ।
ਤੇ ਅਸੀਂ ਆਪਣੇ ਹੱਥ ਆਉਣ ਡੇ ਆ ਮਜ਼ੇ ਨਾਲ।
ਅੱਛਾ।
ਕੋਈ ਗੱਲ ਨਹੀਂ, ਸ਼ਹਿਰ ਦਾ ਏਰੀਆ, ਉੱਥੇ ਲਾਗੇ ਮੁੰਡੇ ਟਰਾਲੀ ਵਾਲੇ ਆ, ਉਹ ਲਾਗੇ ਖਲੋਤੇ, ਉਹਨਾਂ ਦੇ ਲਾਗੋਂ ਲੰਘੇ, ਉਹ ਅੱਗੇ ਦੱਸਣ ਡੇ ਵੀ ਤੁਸੀਂ ਤੇ ਬੜੇ ਹਿਸਾਬ ਨਾਲ। ਇਹ ਬੜੀ ਤੇਜ਼ ਆਉਣ ਡਿਆ।
ਅੱਛਾ।
ਟਰੈਕਟਰ ਲੰਘੇ ਵਾ, ਟਰਾਲੀ ਨੂੰ ਮਾਰੀ ਨੁੱਕਰ ਤੇ ਨਾਲ ਹੀ ਟਰੈਕਟਰ ਟਰਾਲੀ ਦਾ ਮੂੰਹ ਹੀ ਘੁਮਾਤਾ ਉਹਨੇ ਉੱਧਰ।
ਤੇ ਬੱਸ ਦੀ ਸਵਾਰੀਆਂ ਹੈਗੀਆਂ ਸੀ?
ਬੱਸ ਸਵਾਰੀਆਂ ਹੈਗੀਆਂ ਸੀ, ਭੱਜ ਭੁੱਜ ਗਏ ਸਾਰੇ ਉੱਤਰ ਕੇ।
ਤੇ ਕਿੰਨੀਆਂ ਸਵਾਰੀਆਂ ਸੀ, ਪਤਾ ਤੁਹਾਨੂੰ?
ਸਵਾਰੀਆਂ ਅਸੀਂ ਵੇਖਿਆ ਨਹੀਂ ਗਾ ਲਾਈਟ 'ਚ। ਅਸੀਂ ਤਾਂ ਆਪਣੇ ਟਰੈਕਟਰ ਵੇਖਿਆ।
ਬੱਸ ਕੰਡਕਟਰ ਡਰਾਈਵਰ ਜਿਹੜੇ ਆ ਦੋਵੇਂ ਹੀ ਫਰਾਰ ਹੋ ਗਏ ਮੌਕੇ ਤੋਂ। ਇੱਕ ਮੋਟਰਸਾਈਕਲ ਵਾਲਾ ਮੁੰਡਾ ਜਿਹੜਾ ਵਾ, ਉਹਦਾ ਹੱਥ ਦੀਆਂ ਜਿਹੜੀਆਂ ਉਂਗਲਾਂ ਉਹ ਟੁੱਟ ਗਈਆਂ ਨੇ, ਉਹ ਫ੍ਰੈਕਚਰ ਹੋ ਗਏ ਆ।
ਅੱਛਾ ਜੀ।
ਉਹ ਮਹਾਜਨ ਹਸਪੀਟਲ ਦੇ ਵਿੱਚ ਆ।
ਅੱਛਾ।
ਹਾਂਜੀ।
2 ਘੰਟੇ ਹੋ ਗਏ, ਪੁਲਿਸ
2 ਘੰਟੇ ਹੋ ਗਏ ਆ, ਕੋਈ ਮੁਲਾਜ਼ਮ ਨਹੀਂ ਆਇਆ, ਕੋਈ ਪੁਲਿਸ ਨਹੀਂ ਆਈ। ਠੀਕ ਹੈ ਨਾ ਜੀ?
ਤਾਂ ਕਰਕੇ ਸਰਕਾਰੀ ਬੱਸ।
ਅਸੀਂ ਇਹ ਵੇਖ ਲਓ ਵੀ ਜੇ ਇਹਦਾ ਕਸੂਰ ਹੁੰਦਾ, ਵੀਰ ਭੱਜਦਾ, ਇਹ ਮੌਕੇ ਤੇ ਖਲੋਤਾ ਵਾ, ਜਿਹਦਾ ਕਸੂਰ ਸੀ ਉਸੇ ਵੇਲੇ ਗੱਡੀ ਛੱਡ ਕੇ ਤੇ ਭੱਜ ਗਿਆ ਵਾ।
ਨਸ਼ੇ ਨਾਲ ਰੱਜਿਆ ਸੀ।
ਤੇ ਸ਼ਰਾਬ ਨਾਲ ਰੱਜਾ ਸੀ, ਦੋਵਾਂ ਨੇ ਦਾਰੂ ਪੀਤੀ ਸੀ।
ਮੈਡੀਕਲ ਕਰਾ ਲਓ ਭਾਵੇਂ।
ਤੇ ਇੱਥੋਂ ਤੱਕ ਵਿਸਲ ਵੀ ਛੱਡ ਗਏ ਆਪਣੀ, ਕੰਡਕਟਰ ਵਿਸਲ ਵੀ ਛੱਡ ਗਿਆ ਆਪਣੀ ਇੱਥੇ।
ਇਹ ਦਾਦੂ ਜੋਧਾ ਭਾਜੀ।
ਕੌਣ?
ਇਹ ਜਿਹੜਾ ਪੰਜਾਬ ਰੋਡ ਤੇ ਬੱਸ ਦੇ ਵਿੱਚ।
ਪੰਜਾਬ ਰੋਡਵੇਜ਼ ਦਾ ਡਰਾਈਵਰ ਜਿਹੜਾ ਵਾ, ਇਹ ਦਾਦੂ ਯੋਧਾ ਵਾ।
ਮਿੰਟਾ, ਮਿੰਟਾ।
ਮਿੰਟਾ ਨਾਂ ਜੇ ਇਹਦਾ।
ਅੱਛਾ।
ਹਾਂਜੀ।
ਤੇ ਉਹ ਗਰੀਬ
ਤੇ ਭਾਜੀ, ਤੁਸੀਂ ਕਿਹੜੇ ਭੱਠੇ ਤੋਂ ਜੇ ਭਾਜੀ? ਕਿਹੜੇ ਭੱਠੇ ਤੋਂ ਜੇ?
ਲਾਲੀ ਦਾ ਭੱਠਾ।
ਲਾਲੀ,
ਲਾਲੀ। 2 ਘੰਟੇ ਹੋ ਗਏ, ਪੁਲਿਸ ਵਾਲਾ ਕੋਈ ਅਜੇ ਤੱਕ
ਕੋਈ ਮੁਲਾਜ਼ਮ ਨਹੀਂ ਅਜੇ ਤੱਕ ਪਹੁੰਚਿਆ।
ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ?
ਉਹਦਾ ਹੱਥ ਟੁੱਟਾ ਭਾਜੀ, ਦਿਹਾੜੀ।
ਇੱਧਰ ਮਾਰੋ, ਇੱਧਰ, ਇੱਧਰ।
ਮਗਰ ਟਰੈਕਟਰ ਦੇ ਮਗਰ ਮੋਟਰਸਾਈਕਲ ਤੇ ਆਉਂਦਾ ਸੀ ਨਾ, ਉਹਦੇ ਵੀਰ ਦੇ ਆਹ ਦੋ ਉਂਗਲ, ਚਾਰ ਉਂਗਲਾਂ ਦੇ ਵਿੱਚ ਫ੍ਰੈਕਚਰ ਆ ਗਿਆ।
ਅੱਛਾ।
ਬਿਲਕੁਲ, ਉਹ ਮਹਾਜਨ ਹਸਪੀਟਲ ਖੜਿਆ ਉਹਨਾਂ ਨੂੰ, ਉਹ ਕਹਿੰਦੇ ਵੀ ਉਹਦਾ ਆਪਰੇਟ ਹੋਣਾ ਵਾ, ਵੀ ਕੋਈ ਲੱਖ 1.5 ਲੱਖ ਰੁਪਏ ਦਾ ਖਰਚਾ ਵਾ।
ਹਾਂਜੀ।
ਦਿਹਾੜੀ ਲਾਉਣ ਡਿਆ, ਕਿੱਥੋਂ ਕਰੂਗਾ?
ਹਾਂ।
ਦਿਹਾੜੀਦਾਰ ਬੰਦਾ ਵਾ, ਉਹਦਾ ਜ਼ਿਆਦਾ ਨੁਕਸਾਨ ਉਹਦਾ ਵਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਬੱਸ ਵਾਲਾ ਹੁਣ ਵੀ ਗਲਤ ਹੈ, ਜਿੱਥੇ ਬੱਸ ਲੱਗੀ ਆ, ਤੇ ਪਹਿਲੋਂ ਵੀ ਗਲਤ ਆਇਆ।
ਬਿਲਕੁਲ ਜੀ, ਬਿਲਕੁਲ।
ਬੱਸ ਵੇਖ ਲਓ ਤੇ ਟਰਾਲੀ ਦਾ ਮੂੰਹ ਵੇਖ ਲਓ।
ਟਰਾਲੀ ਦਾ ਮੂੰਹ ਵੇਖ ਲਓ, ਕਿਹਨੂੰ ਘੁਮਾਤਾ ਉਹਨੇ।
ਬਟਾਲੇ ਨੂੰ ਜਾਣ।
ਨਾਲੇ ਜੇ ਸੱਚਾ ਹੁੰਦਾ ਤਾਂ ਭੱਜਦਾ ਨਾ।
ਭੱਜਦਾ ਨਾ, ਬਸ, ਬਸ, ਬਸ।
ਠੀਕ ਹੈ ਨਾ, ਆਪਣੀ ਗੱਡੀ ਛੱਡ ਕੇ ਭੱਜ ਗਿਆ।
ਭੱਜਦਾ।
ਇਹ ਕੋਈ ਪਤਾ ਲੱਗਾ ਤੁਹਾਨੂੰ ਬੱਸ ਕਿਹੜੇ ਡਿਪੂ ਦੀ ਹੈ?
ਇਹ ਭਾਜੀ ਬਟਾਲਾ ਡਿਪੂ।
ਬਟਾਲਾ ਡਿਪੂ ਦੀ ਗੱਡੀ ਆ।
ਬਟਾਲਾ
ਇਹ ਚੰਡੀਗੜ੍ਹ ਵਾਲੀ ਬੱਸ ਆ।
ਬਟਾਲਾ ਡਿਪੂ ਦੀ
ਹਾਂਜੀ, ਬਟਾਲਾ ਡਿਪੂ ਦੀ ਆ।
ਅੱਛਾ।
ਹਾਂਜੀ।
ਇਹ ਨੰਬਰ ਹੈਗਾ ਜੇ ਇਹਦਾ
PB 06
B CD
C0
ਇਹ ਰੁਕੋ।
C0198।
CD 198।
ਅੱਧਾ ਟਰਾਲੀ ਦੇ ਨਾਲ ਨੰਬਰ ਲੱਗਾ ਵਾ, ਜਿਹੜੀ ਤੇ ਨੰਬਰ ਪਲੇਟ ਹੈ ਨਾ ਅਗਲੀ, ਉਹ ਟਰਾਲੀ ਦੇ ਨਾਲ ਮਗਰ ਲੱਗੀ ਜੋ।
BC
number.
ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਕਹਿਣਾ ਚਾਹੋਗੇ ਕੋਈ ਇਹੋ ਜਿਹੇ
ਪ੍ਰਸ਼ਾਸਨ ਕੋਈ ਵੜਦਾ ਨਹੀਂ, ਕਰਨਾ ਕੀ ਆ?
ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਵੀ ਇਹ ਜਿਹੜੇ ਨਾ ਥੋੜੀ ਬਹੁਤੀ ਨੱਥ ਪਾਈ ਜਾਵੇ, ਇੰਨੀਆਂ ਤੇਜ਼ ਗੱਡੀਆਂ, ਇੰਨੀ ਟ੍ਰੈਫਿਕ ਆ।
ਇੱਕ ਅੱਗੇ ਰੱਬ ਦੀ ਮਾਰ ਪਈ ਆ।
ਅੱਗੇ ਰੱਬ ਦੀ ਮਾਰ ਪਈ ਆ, ਕਿੰਨਾ ਮਤਲਬ ਲੋਕ ਜਿਹੜੇ ਪਾਣੀ ਨਾਲ ਮਰੇ ਆ।
ਵੀ ਇਹ ਆਪਣੀ ਇਹਨਾਂ ਨੂੰ ਲੱਗੀ
ਸੰਗਤ ਆਉਂਦੀ ਆ, ਸੰਗਤ ਆਉਣ ਡਈ ਆ ਰਸਤਾ ਲੈ ਕੇ।
ਹਾਂਜੀ।
ਠੀਕ ਹੈ ਨੀ? ਘੰਟਾ ਡੇਢ ਘੰਟਾ ਹੋਇਆ ਜਾਮ ਲੱਗੇ ਨੂੰ, ਹੁਣ ਬੜੀ ਮੁਸ਼ਕਲ ਨਾਲ ਜਾਮ ਖੁਲਾਇਆ ਵਾ। ਪ੍ਰਸ਼ਾਸਨ ਨੂੰ ਇਹੋ ਬੇਨਤੀ ਹੈ ਵੀ ਪ੍ਰਸ਼ਾਸਨ ਜੇ ਟਾਈਮ ਨਾਲ ਪਹੁੰਚਦਾ ਤੇ ਇਹ ਬੰਦਾ ਨਹੀਂ ਭੱਜ ਸਕਦਾ। ਹੁਣ ਉਹ ਭੱਜ ਗਿਆ ਵਾ।
ਭੱਜ ਗਿਆ, ਭੱਜ ਗਿਆ।
ਹਾਂਜੀ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਪਲੀਜ਼ ਉਹ ਜਿਹੜਾ ਜਦੋਂ ਵਿਚਾਰੇ ਦਾ ਹੱਥ ਫ੍ਰੈਕਚਰ ਹੋਇਆ ਵਾ, ਉਹਦਾ ਵੀ ਉਹਦਾ ਇਲਾਜ ਕਰਵਾਇਆ ਜਾਵੇ ਇਹਦੇ ਕੋਲੋਂ।
ਇਲਾਜ ਹਾਂ।
ਡਰਾਈਵਰ, ਬੱਸ ਕੰਡਕਟਰ ਜਿਹੜਾ ਦੋਵੇਂ ਇਹਨਾਂ ਦੇ ਸਿਰ ਤੇ, ਤੇ ਜਿਹੜਾ ਵੀਰ ਦੀ ਟਰਾਲੀ ਦਾ, ਟਰੈਕਟਰ ਦਾ ਨੁਕਸਾਨ ਹੋਇਆ ਵਾ, ਉਹ ਵੀ ਭਰਿਆ ਜਾਏ।
ਭਾਈ, ਤੁਹਾਡਾ ਨਾਂ ਕੀ ਹੈ?
ਮੇਰਾ ਜਗਜੀਤ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਸ਼ਾਹਪੁਰ ਜਾਜਨ ਜੀ।
ਸ਼ਾਹਪੁਰ ਜਾਜਨ।
ਹਾਂਜੀ।
Thank you ਭਾਈ, ਧੰਨਵਾਦ ਜੀ।
ਓਕੇ।
ਤੇ ਟਰੈਕਟਰ ਦਾ ਐਕਸੀਡੈਂਟ ਹੋਇਆ, ਮੌਕੇ ਤੇ ਆਏ ਆ। ਮੌਕੇ ਤੇ ਆ ਕੇ ਵੇਖਿਆ, ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਹੈ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ, ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਬੜਾ ਟਰਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਕਰਾਂਗੇ।
Bus driver?
Bus driver ਨਹੀਂ ਮੌਕੇ ਦੇ ਉੱਤੇ ਹੈਗਾ ਜੀ। ਪਤਾ ਕਰਦੇ ਹਾਂ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ, ਉਹ ਆਪਾਂ ਰੋਡਵੇਜ਼ ਵਾਲਿਆਂ ਨਾਲ ਕਰਕੇ ਸੰਪਰਕ ਉਹਦਾ।
ਪੁਲਿਸ ਵੱਲੋਂ ਕਾਰਵਾਈ ਕੀਤੀ?
ਚਲੋ ਆਪਾਂ ਹੁਣ ਮੌਕੇ ਦੇ ਉੱਤੇ ਆਏ ਹਾਂ, ਜੋ ਕਾਰਵਾਈ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਹਾਂ ਜੀ।
ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓਂ ਆਈ, ਉਹ ਕਨਫਰਮ ਹੋਏਗਾ ਜੀ ਇਹ ਕਿੱਥੋਂ ਕਿੱਥੋਂ ਆਈ ਹੈ।
ਕਿਹੜੇ ਡਿਪੂ ਦੀ ਪਤਾ ਲੱਗਾ?
ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ, ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ।
ਚਲੋ, ਧੰਨਵਾਦ ਜੀ।